ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਆ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ।
ਹਾਂਜੀ।
ਤੇ ਹਜੇ ਤੱਕ ਮੈਂ ਤਾਂ ਤਕਦੀਰੇ ਬਚੀਆਂ ਹੋਈਆਂ ਸੀ ਤੇ ਰਾਤ ਤਕਦੀਰ ਦਾ ਵੀ।
ਹੋਰ ਬਹੁਤ ਬਿਮਾਰ ਹੋ ਗਈ ਸੀਗੀ ਇਹ, ਉਲਟੀਆਂ ਕਰਨ ਲੱਗ ਗਈ ਸੀ। ਅਸਲ ਦੇ ਵਿੱਚ ਇਹਨੂੰ ਕੋਈ ਜ਼ਿਆਦਾ ਬਦਹਜ਼ਮੀ ਜਿਹੀ ਹੋ ਗਈ ਸੀ, ਹੋਰ ਤਾਂ ਕੋਈ ਐਡਾ ਚੱਕਰ ਨਹੀਂ ਸੀਗਾ।
ਹਾਂ ਵੀ ਥੋੜਾ ਇਹਨੇ ਕੱਲ ਵੱਧ ਖਾ ਲਿਆ,
ਸਵੇਰੇ ਦਵਾਈ ਦੇਤੀ, ਸਵੇਰੇ ਦਵਾਈ ਦੇਤੀ, ਸੋ ਹੁਣ ਠੀਕ ਆ।
ਪਰ ਸਾਰੀ ਰਾਤ ਐਂ ਕੱਢੀ ਆ। ਇੱਕਦਮ ਹੀ ਇਹਦੇ ਪਤਾ ਨਹੀਂ ਘੁਰਲੂ ਜਿਹਾ ਉੱਠਦਾ ਸੀਗਾ, ਇੱਕਦਮ ਹੀ ਉੱਠ ਕੇ ਤੇ ਉਲਟੀ ਆ ਜਾਂਦੀ ਸੀਗੀ। ਤੇ ਸਾਰੀ ਰਾਤ 'ਚ ਇਹਨੇ ਮੈਨੂੰ ਤਿੰਨ ਚਾਰ ਵਾਰੀ ਮੈਨੂੰ ਲੱਗਦਾ ਏਦਾਂ ਹੋਇਆ, ਤੇ ਉਸ ਤੋਂ ਬਾਅਦ ਸਵੇਰੇ ਟਿਕੀ ਆ ਇਹ। ਤੇ ਅੱਜ ਆਪਾਂ ਤਿਆਰੀਆਂ ਕਰਨੀਆਂ ਆ ਕਿਉਂਕਿ ਕੱਲ੍ਹ ਨੂੰ ਲੈ ਕੇ ਜਾਣਾ ਹੈ ਦੀਦੀ ਹੁਣਾਂ ਦਾ, ਦੀਦੀ ਗਈ ਹੁੰਦੀ ਆ ਮਨਦੀਪ ਦਾ ਸੰਧਾਰਾ।
ਹਾਂ।
ਤੇ ਮਹਿਕਦੀਪ ਤੇ ਦਰਦ ਹੋ ਰਿਹਾ ਆ ਮੱਠਾ ਮੱਠਾ ਜਿਹਾ, ਨਿਕਲੀ ਨਹੀਂ ਹੋਣੀ ਹਜੇ ਸਟੋਨ।
ਹੂੰ ਵੈਸੇ ਤਾਂ ਮੈਂ ਦਵਾਈ ਲਿਆਇਆ, ਗੋਨੇ ਨੇ ਗਿਆ ਸੀ, ਦੇਸੀ ਲਿਆਇਆ ਦਵਾਈ।
ਕਿੱਥੋਂ ਪੰਸਾਰੀ ਦਿਓ?
ਹਾਂ, ਉਹ ਕਹਿੰਦੇ ਵੀ ਹਫ਼ਤੇ ਕੁ 'ਚ ਨਿਕਲ ਜਾਣੀ ਹੈਗੀ ਅਤੇ ਬਸ ਤੁਸੀਂ ਪਾਣੀ ਵੱਧ ਤੋਂ ਵੱਧ ਪੀਵੋ। ਹੁਣ ਮੈਂ ਪਾਣੀ ਵੱਧ ਤੋਂ ਵੱਧ ਪੀਣ ਦੀ ਕੋਸ਼ਿਸ਼ ਕਰ ਰਿਹਾ। ਬਾਕੀ ਜਿੰਨਾ ਕੁ ਪੇਟ ਭਰ ਜਾਂਦਾ ਉਨੂੰ ਉਦੋਂ ਨੂੰ ਪਾਣੀ ਪੀਤਾ ਨਹੀਂ ਜਾਂਦਾ ਇੰਨਾ, ਜਿੰਨ ਕਿੰਨਾ ਕੁ ਬੰਦਾ ਪੀਊਗਾ। ਸੋ ਦੇਖਦੇ ਹਾਂ ਕਦੋਂ ਕੁ ਨਿਕਲਦੀ ਆ। ਕੇਰਾਂ ਤਾਂ ਇਹ ਦਰਦ ਕਰਦੀ ਹੁੰਦੀ ਆ।
ਤੇ ਬਾਕੀ
ਬਾਕੀ ਇਹ ਆ ਵੀ ਬਾਹਲਾ ਦਰਦ ਦਰਦ ਕਰੀ ਜਾ, ਨਕੜ ਦਰਦ ਘੱਟ ਜੂਗਾ, ਦਰਦ ਤਾਂ ਹੋਣਾ ਹੀ ਆ। ਸੋ
ਹਾਂ ਬਾਕੀ ਇਹ ਨਿਕਲ ਜਾਂਦੀ ਹੁੰਦੀ ਆ। ਤੇ ਹੁਣ ਆਪਾਂ ਦੀਦੀ ਹੁਣਾਂ ਦਾ ਜਿਹੜਾ ਸੰਧਾਰਾ ਆ ਉਹ ਪੈਕ ਵਗੈਰਾ ਕਰਾਂਗੇ।
ਹਾਂ,
ਕੱਲ ਅਸੀਂ ਸਮਾਨ ਲਿਆਂਦਾ ਸੀ ਪਰ ਪੈਕ ਨਹੀਂ ਕੀਤਾ ਸੀਗਾ।
ਕਿਉਂਕਿ ਹਜੇ ਪਾਪਾ ਵੀ ਅੱਜ ਸਵੇਰ ਦਾ ਗਿਆ ਹੋਇਆ ਗਾ, ਉਹ ਬਿਸਕੁਟ ਕਢਾਉਣ ਗਿਆ ਹੋਇਆ ਅਤੇ ਬਿਸਕੁਟ ਵਾਲਿਆਂ ਦੇ ਵੀ ਤੁਹਾਨੂੰ ਪਤਾ ਵਾਰੀ ਨਹੀਂ ਆਉਂਦੀ।
ਹੂੰ
ਅਤੇ ਹੁਣ ਮੁੜਨ ਲੱਗਾ ਉਹ, ਸ਼ਾਇਦ ਵੀ ਹੁਣ ਆਉਣਗੇ ਥੋੜ੍ਹੇ ਕੁ ਟਾਈਮ ਤੱਕ।
ਆਹ ਸੀਜ਼ਨ ਚ ਹੁਣ ਬਿਸਕੁਟ ਆ ਜਾਣਗੇ ਨਾਲ ਹੀ।
ਹਾਂ, ਨਾਲੇ ਬਿਸਕੁਟ ਲੈ ਕੇ ਆਊਗਾ। ਅਤੇ ਸਵੇਰ ਦਾ ਨੌ ਦਸ ਕੁ ਵਜੇ ਗਿਆ ਸੀਗਾ ਅਤੇ ਦੇਖੋ ਚਾਰ ਪੰਜ ਘੰਟੇ ਤਾਂ ਲੱਗ ਹੀ ਜਾਂਦੇ ਆ। ਅਤੇ ਬਿਸਕੁਟ ਫਿਰ ਉਹ ਪੇਟੀ ਪੂਟੀ 'ਚ ਪਾ ਲਾਂਗੇ, ਜੇ ਕੋਈ ਪੀਪੇ 'ਚ ਪਾਉਣੇ ਪੀਪੇ 'ਚ ਪਾ ਲਾਂਗੇ, ਜਿਵੇਂ ਆਪਾਂ ਨੂੰ ਲੋਟ, ਵਾਹਿਗੁਰੂ, ਜਿਵੇਂ ਆਪਾਂ ਨੂੰ ਲੋਟ ਲੱਗੂਗਾ।
ਸਤਿ ਸ਼੍ਰੀ ਅਕਾਲ ਬੁਲਾ ਦੋ, ਸਤਿ ਸ਼੍ਰੀ ਅਕਾਲ ਬੁਲਾ ਦੋ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਬੁਲਾਈ ਕਾਕੇ। ਨਿਉ ਕਿਉਂ ਨਿਉ ਕਿਉਂ? ਤੇ ਆਪਾਂ ਸਮਾਨ ਪਾ ਲਈਏ ਹੁਣ, ਉਹ
ਪਾ ਲਓ ਬਸ, ਲਿਆਓ ਫਿਰ ਸਮਾਨ ਚੱਕ ਕੇ।
ਸਮਾਨ ਪਾ ਲੈਂਦੇ ਆ। ਤੇ ਆਪਾਂ ਜਿਹੜਾ ਤਿੰਨਾਂ ਦੀਦੀਆਂ ਲਈ, ਜਿੱਦਾਂ ਕਿ ਪਹਿਲਾਂ ਵੀ ਦੱਸਿਆ ਸੀ ਵੀ ਤਿੰਨਾਂ ਦੀਦੀਆਂ ਲਈ ਲਿਆਂਦਾ। ਤੇ ਅੱਜ ਮੈਂ ਕਿਰਨਾ ਭੈਣ ਨੂੰ ਛੇੜੀ ਜਾਂਦੀ ਸੀ ਮੈਸੇਜ ਤੇ, ਮੈਂ ਕਿਹਾ ਕੱਲ੍ਹ ਨੂੰ ਮਨਦੀਪ ਦਾ ਸੰਧਾਰਾ ਦੇਣ ਜਾਣਾ ਆ, ਤੇ ਮੈਂ ਕਿਹਾ ਇੱਦਾਂ ਦਾ ਸਮਾਨ ਪੈਕ ਕਰਨਾ। ਤੇ ਕਰਨ ਲੱਗ ਪਈ ਸਾਡਾ ਤਾਂ ਇੱਥੇ ਕਾਹਦਾ ਆ, ਇੱਥੇ ਆ ਕੇ ਤਾਂ ਸਾਰੇ ਹੀ ਉਹ ਕੀ ਕਹਿੰਦੇ ਵੀ ਜਿਹੜੇ ਰੀਤੀ ਰਿਵਾਜ ਹੁੰਦੇ ਆ ਉਹ ਸਾਰੇ ਖਤਮ ਹੋ ਜਾਂਦੇ ਆ। ਮੈਂ ਕਿਹਾ ਇੱਦਾਂ ਹੋ ਸਕਦਾ ਵੀ ਮੈਂ ਇੱਕ ਦਾ ਲਿਆਂਦਾ ਹੋਵੇ ਤੇ ਇੱਕ ਨੂੰ ਛੱਡ ਦਿੱਤਾ ਹੋਵੇ। ਤੇ ਹੁਣ ਦੀਦੀ ਨੂੰ ਵੀ ਦਿਖਾਉਣਾ ਸੀਗਾ, ਮੈਂ ਕਿਹਾ ਵੀਡੀਓ ਕਾਲ ਲਾ ਕੇ ਦਿਖਾਉਂਗੀ ਵੀ ਜਦੋਂ ਉਹਨੂੰ ਪੈਕ ਕਰਾਂਗੇ ਹਨਾ। ਤੇ ਹੁਣ ਮੈਂ ਸਮਾਨ ਚੱਕ ਕੇ ਲਿਆਉਣੀ ਆ ਤੇ ਪੈਕ ਕਰਦੇ ਆ।
ਹੂੰ, ਦਿਖਾ ਲਿਆ। ਲਓ ਵੀ, ਪੈਕ ਕਰਨ ਲੱਗੇ ਆ।
ਦੀਦੀ ਹੁਣਾਂ ਦਾ ਸਮਾਨ। ਪਹਿਲਾਂ ਵੱਡੀ ਦੀਦੀ ਦਾ ਲਾਈਨ ਵਾਈਜ਼ ਕਰਾਂਗੇ, ਪਹਿਲਾਂ ਵੱਡੀ ਦੀਦੀ, ਫਿਰ ਛੋਟੀ ਦੀਦੀ, ਫਿਰ ਉਸ ਤੋਂ ਛ- ਲਾਲੀ ਵੀ ਮੇਰੇ ਤੋਂ ਵੈਸੇ ਵੱਡੀ ਹੈ, ਪਰ ਮੈਂ ਉਹਦਾ ਨਾਂ ਹੀ ਲੈਣੀ ਆ, ਉਹਨੂੰ ਮੈਂ ਕਦੇ ਦੀਦੀ ਕਿਹਾ ਹੀ ਨਹੀਂ।
ਹਾਂ।
ਹਾਸੇ ਹਾਸੇ ਵਾਲੀ ਗੱਲ ਆ। ਤਕਦੀਰ ਨੇ ਆ ਖਿਲਾਰ ਤੇ। ਲੋ ਵੀ ਮੈਨੂੰ ਆ ਬੈਗ ਵੀ ਪਸੰਦ ਆ ਗਿਆ। ਵੈਸੇ ਮੈਂ ਦਾ ਆਈਡੀਆ ਸੀ, ਮੈਂ ਕਹਿੰਦਾ ਇੱਕ ਬੈਗ ਵੀ ਲੈ ਲਾ ਵੀ ਸੋਹਣਾ ਲੱਗੂਗਾ ਸਮਾਨ। ਤਿੰਨ ਕੰਘੇ। ਸਾਰੀਆਂ ਚੀਜ਼ਾਂ ਵੈਸੇ ਮੈਂ ਸੇਮ ਸੇਮ ਹੀ ਲਈਆਂ ਸੀਗੀਆਂ, ਵੀ ਕੋਈ ਵੀ ਚੀਜ਼ ਇਦਾਂ ਨਹੀਂ ਵੀ ਡਿਫਰੈਂਟ ਲਈ ਹੋਵੇ। ਹਾਰ ਸ਼ਿੰਗਾਰ ਦਾ ਸਮਾਨ ਹੈ ਜਿਹੜਾ ਉਹ ਸਾਰਾ ਹੀ। ਲਿਪਸਟਿਕ। ਸਭ ਤੋਂ ਛੋਟਾ ਸਾਈਜ਼ ਆਉਣਾ ਦੀਦੀ ਦੇ। ਲਹਿੰਗਾ, ਨੇਲ ਪੇਂਟ, ਕਲਚਰ ਤੇ ਸੰਦੂਰ ਤੇ ਮਹਿੰਦੀ ਦੀ ਪੀਕ ਤੇ ਰਬੜ ਤੇ ਬਿੱਲੀਆਂ ਦਾ ਧਾਗਾ। ਆਹ ਧਾਗਾ ਕਿੱਥੇ ਰੱਖਤਾ? ਲਓ, ਵੱਡੀ ਦੀਦੀ ਦੀ ਤਾਂ ਬਣ ਗਈ।
ਲਓ ਬਈ, ਬਣਾਤੀ ਟਰੇ।
ਇਹ ਕਿੱਥੇ ਰੱਖਤਾ? ਕੱਲ ਤੋਂ ਕਰ ਦਿੱਤਾ ਹੁਣ। ਹਾਸੇ ਵਾਲੀ ਗੱਲ। ਸਟਾਈਲ ਹੈ ਇਹ ਬਾਬੂ ਭਈਆ ਦਾ। ਚਲੋ ਬਈ ਲਾਲੀ, ਇਹ ਮਨਦੀਪ ਦੀਦੀ, ਇਹ ਸੱਚ ਨਹੀਂ ਕਿੰਨੂ ਦੀਦੀ ਦਾ ਕਰਨਾ ਸੀ ਹੁਣ।
ਇਹ ਕਿਹਦਾ ਆ?
ਦੀਦੀ ਨੂੰ ਬਲੈਕ ਹੀ ਪਸੰਦ ਸੀਗਾ। ਕੱਲ ਮੈਂ ਦਿਖਾਈ ਸੀ, ਇਹਦੇ ਚ ਕਲਰ ਤਿੰਨੇ ਹੀ ਸੀਗੇ ਆਹ ਪਰਸਾਂ 'ਚ। ਸੋ ਦੀਦੀ ਨੂੰ ਮੈਂ ਦਿਖਾਇਆ, ਤੁਸੀਂ ਕਿਹੜਾ ਕਲਰ ਲੈਣਾ? ਕਹਿੰਦੇ ਬਲੈਕ ਲੈਣਾ। ਫਿਰ ਉਹਨਾਂ ਲਈ ਬਲੈਕ ਰੱਖ ਲਿਆ। ਮੈਂ ਵੈਸੇ ਕੱਲ ਦੀਦੀ ਨੂੰ ਦੱਸਿਆ ਨਹੀਂ ਵੀ ਤੁਹਾਡੇ ਲਈ ਸਮਾਨ ਲਿਆਂਦਾ। ਕੱਲ ਉਹਨੂੰ ਮੈਂ ਇਦਾਂ ਕਿਹਾ, ਮੈਂ ਕਿਹਾ ਮੈਨੂੰ ਆਹ ਬੈਗ ਪਸੰਦ ਆਏ ਸੀ, ਇਹਨਾਂ ਚੋਂ ਕਲਰ ਪਸੰਦ ਕਰੀ, ਕਿਹੜਾ ਪਸੰਦ ਆ? ਕਹਿੰਦੀ ਮੇਰੇ ਲਈ ਬਲੈਕ ਰੱਖ ਲਈ। ਤੇ ਅੱਜ ਉਹਨੂੰ ਦੀਦੀ ਨੂੰ ਆਪਾਂ ਦਿਖਾਵਾਂਗੇ ਬਣਾ ਕੇ ਸਾਰੀ ਕਿੱਟ।
ਸਾਈਜ਼ ਉੱਪਰ ਪਿਆ ਆ,
ਉੱਤੇ ਲਿਖਿਆ ਕੇ ਲਿਆਉਣੀਆਂ ਸੀ।
ਮੈਨੂੰ ਪਤਾ ਹੀ ਆ ਮੈਂ ਕੀ ਸਾਈਜ਼ ਦਾ। ਕੰਘਾ, ਆ ਰਬੜ ਬੈਂਡ, ਬਿੰਦੀਆਂ ਦਾ ਪੱਤਾ, ਮਹਿੰਦੀ ਦੀ ਕੀਪ।
ਉਹ ਵੀ ਆ ਲਾਲੀ ਟਰੇ।
ਲਾਲੀ ਨੇ ਮੇਰੀ ਸਨੈਪਚੈਟ ਦੇਖ ਲੈਣੀ ਆ, ਉਹ ਮੇਰੇ ਨਾਲ ਸਨੈਪਚੈਟ ਤੇ ਐਡ ਆ। ਦੀਦੀ ਦਾ ਪਾਇਆ ਹੀ ਨਹੀਂ ਵੀ ਰੰਗ ਨੂੰ ਨਾ ਹੁਣ ਕਰਿਓ ਕਾਲਾ ਏਦਾਂ ਉਦਾਂ ਆ, ਰੰਗ ਰੱਬ ਦੇ ਬਣਾਏ ਹੋਏ ਆ ਸਾਰੇ। ਸੋ ਜੇ ਕਾਲਾ ਨਾ ਕੋਈ ਵਰਤੂ, ਹੂੰ ਉਦਾਂ ਵੀ ਜੇ ਕਾਲਾ ਨਾ ਹੀ ਕੋਈ ਵਰਤੂਗਾ ਫਿਰ ਕਾਲਾ ਰੰਗ ਵਿਚਾਰਾ
ਤੇ ਉਹਨੂੰ ਪਸੰਦ ਹੀ ਬਲੈਕ ਆ।
ਤੇ ਕੰਘਾ ਵੀ ਕਾਲਾ ਹੀ ਹੋਣਾ।
ਹੈ
ਨਹੀਂ ਨਹੀਂ, ਜਦੋਂ ਯਾਰ ਬੰਦੇ ਨੂੰ ਪਸੰਦ ਹੀ ਰੰਗ ਬਲੈਕ ਆ,
ਕੀ ਕਾਲਾ ਹੋਣਾ। ਹਾਂ,
ਏਦਾਂ ਨੀ ਹੁੰਦਾ, ਓਦਾਂ ਕੱਪੜੇ ਦਾ ਹੁੰਦਾ ਆ ਵੀ ਕਾਲਾ ਨਹੀਂ ਪਾਉਂਦੇ ਕਈ।
ਇਹ ਤਾਂ ਊਂ ਹੀ ਹੁੰਦਾ।
ਕਈ ਕਿ ਤੁਸੀਂ ਨਹੀਂ ਪਾਉਂਦੇ, ਕਈਆਂ 'ਚ ਤੁਸੀਂ ਆਉਣੇ ਆ।
ਸੂਟ ਦੂਜੇ ਰੱਖਣਾ।
ਲਓ ਜੀ ਦੀਦੀ ਦੀ
ਚੱਲ
ਤੇ ਆ ਹੈਗੀ ਆਪਣੀ ਪੂਰਾ ਨਾ ਸਮਾਨ, ਬਿੰਦੀ, ਲਿਪਸਟਿਕ,
ਚੈੱਕ ਕਰ ਲਾ।
ਦੇਖ ਲਾ ਉਧਰ ਹੈਗਾ।
ਕੰਘਾ, ਉਹ ਤਾਂ ਖਾਲੀ ਹੋ ਗਿਆ। ਬਸ ਪੰਜ ਸਰ। ਆ ਹੈਗੀ ਆਪਣੀ ਮਨਦੀਪ ਕੌਰ ਦੀ। ਵੱਡੀਆਂ ਭੈਣਾਂ ਇੱਕੋ ਜਿਹੀਆਂ ਕਰਤੀਆਂ ਟਰੇ 'ਚ, ਛੋਟੀ ਇਕੱਲੀ ਕਰਤੀ। ਲਓ ਜੀ, ਟਰੇਆਂ ਬਣ ਗਈਆਂ। ਆ ਹੈਗੀ ਆ ਕਿਰਨਾ ਦੀਦੀ ਦੀ, ਆ ਹੈਗੀ ਆ ਆਪਣੀ ਮਨਦੀਪ ਕੌਰ ਦੀ, ਆ ਹੈਗੀ ਆਪਣੀ ਦੀਦੀ ਦੀ। I hope ਉਹਨਾਂ ਨੂੰ ਇਹ ਚੀਜ਼ ਪਸੰਦ ਆਊਗੀ। ਵੈਸੇ ਮੈਂ ਥੋੜਾ ਜਿਹਾ ਇੱਦਾਂ ਸੀਗਾ ਵੀ ਸਪੈਸ਼ਲ ਜਿਹਾ ਬਣਾ ਦਈਏ ਸੰਧਾਰਾ, ਕਿਉਂਕਿ ਬੀਬੀਆਂ ਦੋਨਾਂ ਦਾ ਪਹਿਲਾ ਸੰਧਾਰਾ ਆ ਤੇ ਫਿਰ ਦੀਦੀ ਨੂੰ ਵੀ ਸਪੈਸ਼ਲ ਫੀਲ ਕਰਾਉਣਾ ਸੀ, ਸੋ ਦੀਦੀ ਦਾ ਵੀ ਆਪਾਂ ਸੇਮ ਹੀ ਰੱਖ ਲਿਆ।
ਲੋ ਵੀ ਬੱਚੇ ਦੇ ਤੇ ਵੀ ਲੀੜਾ ਮਾਰਨਾ ਪੈਣਾ, ਕਿਉਂਕਿ ਇਹ ਵੀ ਸਰੋਂ ਦੇ ਸਾਗ ਲਈ ਹੀ ਮਸ਼ਹੂਰ ਹੁੰਦੀ ਆ ਵੈਸੇ ਤਾਂ, ਪਰ ਜਦੋਂ ਚਲਾਈ ਦਾ ਸਾਗ ਬਣਾਉਣਾ ਤੇ ਉਹ ਵੀ ਚੀਰਨਾ ਪੈਂਦਾ। ਤੇ ਇਹ ਵੀ ਇੱਧਰ ਰੇਤਾ ਪਿਆ ਪਿਆ, ਕਿਉਂਕਿ ਸਾਗ ਮੁੱਕੇ ਨੂੰ ਹੋ ਚੱਲੇ ਚਾਰ ਮਹੀਨੇ, ਤੇ ਉਸ ਕਰਕੇ ਕਿਸੇ ਨੇ ਧੋਈ ਸਵਾਰੀ ਨਹੀਂ। ਹੁਣ ਅੱਜ ਧੋਆਂ ਸਵਾਰਾਂਗੇ। ਹਾਏ ਹਾਏ, ਇੱਕ ਦਰਦ ਨੇ ਲਹੂ ਪੀਤਾ ਹੋਇਆ ਯਾਰ।
ਪਤਾ ਨਹੀਂ ਕੀ ਸਿਸਟਮ ਹੈ ਯਾਰ, ਮੈਨੂੰ ਸਮਝੋਂ ਬਾਹਰ ਹੋਇਆ ਪਿਆ। ਹਵਾ ਚੱਲੀ ਜਾਂਦੀ, ਗਰਮੀ ਹੈਗੀ ਆ, ਢਿੱਡ 'ਚ ਦਰਦ ਹੋਈ ਜਾਂਦਾ, ਗੱਲ ਉਲਟ ਜੀ ਹੋਈ ਪਈ ਆ। ਚਲੋ ਵੇਖਦੇ ਕੀ ਬਣਦਾ, ਨਿਕਲਦੀ ਹੈ ਪੱਥਰੀ ਕਿ ਨਹੀਂ ਨਿਕਲਦੀ। ਲੋ ਬਈ, ਚਲਾਈ ਦਾ ਸਾਗ ਵੀ ਧਰਤਾ। ਸਰੋਂ ਦਾ ਸਾਗ ਵੇਖ ਲਓ ਵੀ ਦਿਨੇ ਸਵੇਰੇ ਨੌ ਦਸ ਵਜੇ ਗਿਆਰਾਂ ਵਜੇ ਧਰ ਦਿੰਦੇ ਹੁੰਦੇ ਆ, ਤੇ ਚਲਾਈ ਦਾ ਸਾਗ ਆਥਣੇ ਪੰਜ ਵਜੇ ਧਰਿਆ। ਕਿਹੜੇ ਵੇਲੇ ਬਣੂਗਾ ਇਹ?
ਬਣ ਜਾਣਾ, ਅੱਗ ਤੇਜ਼ ਕਰਕੇ ਬਸ ਚੱਲੀ ਜਾਣੀ ਅੱਗ। ਅੱਜ ਫਿਰ ਰਾਤ ਸੁੱਤੇ ਹੀ ਨਹੀਂ ਜਦੋਂ, ਸਾਰੀ ਰਾਤ ਤਾਂ ਐਂ ਲੰਘ ਗਈ।
ਫਿਰ ਦਿਨੇ ਕਿਹੜਾ ਸੁੱਤੀ?
ਦਿਨੇ ਵੀ ਨਹੀਂ, ਫਿਰ ਉਹ ਸੌਣ ਹੀ ਨਹੀਂ ਦਿੰਦੀ ਤਕਦੀਰ। ਮੰਮੀ ਨੂੰ ਪੁੱਛ ਜਦੋਂ ਰੋਟੀ ਮੈਂ ਕਿੰਨੀ ਵਾਰ ਗਰਮ ਕਰ ਕਰਕੇ ਖਾਧੀ ਆ, ਰੋਟੀ ਨਹੀਂ ਖਾਣ ਦਿੰਦੀ ਸੀ, ਬਾਹਰ ਲੈ ਜਾਂਦੀ ਸੀ ਚੱਕ ਕੇ।
ਚਿੜਚਿੜੀ ਹੋਈ ਆ ਅਸਲ 'ਚ, ਨੀਂਦ ਨਹੀਂ ਉਹਦੀ ਪੂਰੀ ਹੋਈ।
ਨੀਂਦ ਨਹੀਂ ਪੂਰੀ ਹੋਈ, ਫਿਰ ਰੋਣ ਲੱਗ ਜਾਂਦੀ ਸੀ। ਫਿਰ ਦੂਜਾ ਦੁਪਹਿਰੇ ਖਿੱਚੀ ਜਾਵੇ ਜਦੋਂ ਮਾੜੀ ਜਿਹੀ ਨੀਂਦ ਆਵੇ, ਉਦੋਂ ਸੁੱਤੀ ਆ ਜਦੋਂ ਮੈਨੂੰ ਲੱਗਦਾ ਤੂੰ ਆਇਆ।
ਹੂੰ
ਉਦੋਂ ਫੇਰ ਮੈਨੂੰ ਐ ਹੋ ਗਿਆ, ਮੈਂ ਕਿਹਾ ਰੈਸਪੀ ਸ਼ੂਟ ਕਰ ਲਈਏ।
ਚਲੋ।
ਬਸ ਐਂ ਲੰਘ ਗਿਆ।
ਉਹ ਡੀਜ਼ਲ ਇੰਨਾ ਕੀ ਰਹਿ ਗਿਆ?
ਇਹ ਤਾਂ ਡੀਜ਼ਲ ਥੋੜੀ, ਇਹ ਤਾਂ ਉਹ ਆ ਭਾਂਡੇ।
ਭਾਂਡੇ ਧੋਣ ਵਾਲਾ ਆ।
ਗੰਢੇ ਆਖੇ ਕੌੜੇ ਨਹੀਂ ਹੈਗੇ, ਮੈਂ ਕਿਹਾ ਅੱਖਾਂ 'ਚ ਪਾ ਲਾ, ਲਿਆ ਪਾਵਾਂ ਅੱਖਾਂ ਦੇ ਇੱਥੇ ਕਰਕੇ।
ਸਹੀ ਗੱਲ ਆ।
ਪਾਉਂਦੇ ਆ ਲੋਕੀ ਅੱਖਾਂ 'ਚ
ਸੰਤਰੇ ਦੀ ਛਿਲਕ ਪਾਉਂਦੇ ਹੁੰਦੇ ਸੀਗੇ।
ਪਿਆ ਨਹੀਂ, ਪਿਆਜ਼ਾਂ ਦਾ ਪਾਣੀ ਪਾਉਂਦੇ ਹੈਗੇ।
ਵੱਡੇ ਵੱਡੇ ਸੇ ਕੱਪ ਦੇ।
ਗੱਪ ਜਿੰਨੇ ਮਰਜ਼ੀ ਸੁਣ ਲਓ।
ਆਹ ਦਵਾਈ 'ਚ ਪੈਂਦਾ ਆ ਇਹ।
ਆਉਣ ਨੇ ਕਹਿਣਾ ਦੂਆ ਪਾਉਂਦਾ ਸੀ।
ਇੱਕ ਤਾਂ ਨਾਨੀ ਦਾ ਦੂਆ ਹੀ ਨੀ ਲੋਟ ਆਉਂਦਾ।
ਜਿਹੜਾ ਉੱਥੋਂ ਮਿਲਦੀ ਲੁਧਿਆਣੇ ਦਵਾਈ, ਉਹ ਪਾਉਂਦਾ।
ਜਦੋਂ ਗੱਲ ਕਰਦੀ ਐ ਐ ਪੂਰੀ ਗੱਲ ਤਾਂ ਦੱਸਦੀ ਉਹ ਦੂਏ ਦੂਆ, ਮੈਂ ਕਿਹਾ ਕਿਹੜਾ ਦੂਆ?
ਨਾ ਦੂਆ ਲਗੇ ਨਾ ਦਬਾ ਲਗੇ। ਯੋਗ ਆਸਣ ਤਿਤਲੀ ਬਣ।
ਕਹਿਣਾ ਗੋਹ ਆ ਬੇਟਾ ਕੋਈ, ਹੁਣ ਉੱਠ ਕੇ ਬਹਿ ਗਿਆ।
ਦਵਾਈਆਂ ਜ਼ਿਆਦਾ ਤੇਜ਼ ਆ, ਡੈਡੀ ਕੀ ਕਰੇ।
ਆਵੇ ਨੋ ਵੀ ਜਿਹੜੀ ਆ ਬਾਲਟੀ ਇੱਧਰਲੀ, ਆਹਾ ਆ ਜਿਹਨੂੰ ਹੱਥ ਪਾਉਣ ਲੱਗੀ ਆ, ਇਹ ਤਾਂ ਆਪਣੀ ਆ,
ਉਹ ਇਸ ਕਮਰਾ ਸਾਫ਼। ਹੂੰ
ਮੰਨ ਲਾ ਤੇਰੀ, ਠੀਕ ਆ।
ਉਦੋਂ
ਤੇ ਆਹ ਢੋਲੀ ਚ ਪਾਏ ਪਏ ਆ, ਫਿਰ ਢੋਲੀ ਵਿਹਲੀ ਕਰਾ ਲਿਆਵਾਂਗੇ ਹਨਾ।
ਹੂੰ ਉਹ ਦੀਦੀ ਦੇ, ਦੀਪੂ ਦੀ ਦੇ ਕਿੰਨੂ ਦੇ ਜਦੋਂ ਆਊਗੀ ਕਮਣੀ ਬੰਨ ਲਾਂਗੇ ਬਾਅਦ ਚ।
ਬਸ ਉਹ ਦੀਪੂ ਦੇ, ਠੀਕ ਆ। ਕੰਮਣੀ ਬੰਨਦੇ ਬੰਨਣੀ ਤਾਂ ਕਿੰਨੂ ਤਾਂ ਕਢਾ ਕੇ ਦੇਵਾਂਗੇ, ਹੁਣ ਬੇਹੇ ਹੋ ਜਾਣੇ ਪੋਲੇ।
ਹਾਂ, ਕਿੰਨੂ ਜਦੋਂ ਆਊਗੀ, ਕਿੰਨੂ ਨੂੰ, ਹਾਏ ਕਿੰਨੂ ਨੂੰ ਉਦੋਂ ਬਣਵਾ ਲਾਂਗੇ। ਜੇ ਆਉਣਗੇ ਜਦੋਂ ਲੈ ਜਾਵੇ ਤਾਂ ਦੇ ਆਏ।
ਚਲੋ ਆਹੋ ਉਦੋਂ ਬਣਾ ਲਾਂਗੇ। ਕਿੱਧਰੋਂ ਆਇਆ ਓਏ?
ਡੈਡੀ।
ਹੂੰ
ਆ ਬਸ।
ਹਾਂ ਵੀ। ਬਸ ਕਿੰਨੀਆਂ ਡਿੱਗੀਆਂ? ਚਾਰ ਕੁ ਡਿੱਗੀਆਂ।
ਰਹੀ ਚਾਰ ਕੁ ਗਈਆਂ ਉਹਦੇ।
ਝੜ ਜਾਣੀਆਂ ਹੋਰ, ਇੱਕ ਮੀਂਹ ਪੈ ਗਿਆ ਤਾਂ ਬਸ, ਇੱਕ ਮਹੀਨਾ ਲਾਸਟ ਆ ਬਸ।
ਬਾਈ ਕੁ ਦਿਨ ਰਹਿੰਦੀਆਂ ਹੁੰਦੀਆਂ ਜਾਂ।
ਬਾਈ ਦਿਨ
ਬਾਈ ਦਿਨ ਦਾ ਕਿੱਦਾਂ ਦੇ ਹੋਏ
ਬਾਈ ਦਿਨਾਂ ਚ ਵਿਚਾਰੇ ਨੂੰ ਚਰੂੰਡ ਚਰੂੰਡੇ ਖਾ ਲਿਆ। ਬੜੋ ਨੀ ਮੇਰੀ ਬੜੋ ਨੀ ਮੇਰੀ ਬੜੋ, ਇਹ ਬੜੋ ਚਲਾਕੂ ਚਲਾਕੂ ਬੜੋ, ਇਹ ਚਲਾਕੂ ਬੜੂ, ਤੈਨੂੰ ਕੋਈ ਨਹੀਂ ਰੋਟੀ ਪਾਉਂਦਾ, ਜਿੰਨੇ ਦਿਨ ਮਰਜ਼ੀ ਰਿਹਾ ਸੈਰ ਸਪਾਟਿਆਂ ਤੇ।
ਹਾਂ, ਲਸਣ ਮਿਰਚ ਕੋਈ ਹੱਥ ਤੇਰੇ।
ਇਹ ਵੀ ਕੰਮ ਕਰਨਾ ਨੇ ਕਿ ਕੰਮ ਬੜਾ ਸੀ।
ਹੈਂ
ਕਾਲਾ ਬਿਸਕੁਟ ਨਹੀਂ ਖਾਣਾ, ਬੜੀ ਹੁੰਦੇ ਆ ਜਾ। ਕਾਲੇ ਮੇਰੇ ਵਾਲਾ ਬਹੁਤ ਹੈ। ਹਾਂ ਹਾਂ,
ਜਮਾਂ ਸੜਕ ਤੇ ਬੜੀਆਂ ਮੋਟੀਆਂ ਅੰਗੂਰਾਂ ਵਰਗੀਆਂ ਪੀਲਾਂ ਬੱਗੀਆਂ ਬੱਗੀਆਂ।
ਪੀਲਾ ਹੁਣ ਉੱਥੇ ਸੱਠ ਸਾਲਾਂ ਬਾਅਦ ਲੱਗੀਆਂ।
ਹੂੰ।
ਲੋਕਾਂ ਨੂੰ ਭੁਲੇਖਾ ਨਾ ਪਾਓ ਵੀ ਸਿਆਲ ਆ ਖਾਣੀ।
ਹਾਂ,
ਮੈਂ ਕਿਹਾ ਲੋਕਾਂ ਨੂੰ ਭੁਲੇਖਾ ਨਾ ਪਾਓ ਵੀ ਸਿਆਲ ਆ ਖਾਣੀ, ਸਾਰੇ ਚੁੱਲ੍ਹੇ ਕੋਲ ਖੜੇ ਆ। ਗਰਮੀ ਹੋਈ ਆ ਭਰਾਵੋ, ਗਰਮੀ ਹੋਈ ਆ, ਸਾਨੂੰ ਚਾਅ ਚੜਿਆ ਗਰਮੀ ਵਾਲਾ ਸਾਗ ਬਣਾਉਣਾ ਚੁੱਲ੍ਹੇ ਤੇ।
ਓਹੋ, ਬੁਰਾ ਹਾਲ ਹੋ ਗਿਆ।
ਵਿੱਚੇ ਛੱਲੀਆਂ ਖਾਈ ਜਾਂਦੇ ਆ, ਵਿੱਚੇ ਹੀ ਸਾਗ ਬਣਾਈ ਜਾਂਦੇ ਆ।
ਸਾਗ ਮੈਨੂੰ ਲੱਗਦਾ ਤੁਸੀਂ ਖਾਣਾ ਹੀ ਨਹੀਂ, ਛੱਲੀਆਂ ਛੁੱਲੀਆਂ ਖਾ ਕੇ ਰੱਜ ਜਾਣਾ।
ਨਾ ਛੱਲੀ ਕਿਹੜਾ ਕੁਆਂਟਲ ਖਾ ਲੈਣੀ ਸੀ।
ਸਿਆਲ 'ਚ ਇੰਨਾ ਨਜ਼ਾਰਾ ਆਉਂਦਾ ਹੁੰਦਾ ਨਾ ਧੁੱਪੇ ਇੱਥੇ ਸਾਗ ਸਾਰਾ ਦਿਨ ਬਣਾਉਣ ਦਾ, ਸਾਰੀ ਦਿਹਾੜੀ ਚੁੱਲ੍ਹੇ ਮੂਹਰੇ ਬੈਠੇ ਰਹੀਦਾ। ਤੇ ਹੁਣ ਮੈਂ ਇੰਨਾ ਮਤਲਬ ਵੀ ਛੜਾ ਛੜਾ ਭੱਜਿਆ, ਅੰਦਰ ਜਾਣ ਨੂੰ ਜੀਅ ਕਰਦਾ ਕਿਉਂਕਿ ਗਰਮੀ ਬਹੁਤ ਆ।
ਚੱਲ ਅੱਜ ਦੇਖ ਲਾਂਗੇ
ਹੈਂ
ਫੜਾਏ ਸਾਗ। ਓਏ ਬੜੀ।
ਤੇਰਾ।
ਵੈਸੇ ਮੈਂ ਨਜ਼ਰ ਨੁਜ਼ਰ ਨੂੰ ਕੁਛ ਮੰਨਦੀ ਤਾਂ ਹੈ ਨਹੀਂ, ਪਰ ਜਦੋਂ ਲਗਾਤਾਰ ਕੁਛ ਨਾ ਕੁਛ ਹੋਈ ਜਾਂਦਾ ਹੋਈ ਜਾਂਦਾ ਹੋਈ ਜਾਂਦਾ, ਫਿਰ ਲੱਗਦਾ ਵੀ ਵਾਕਈ ਨਜ਼ਰ ਹੁੰਦੀ ਆ। ਕਮੈਂਟ ਕਰਕੇ ਦੱਸਿਓ ਤੁਸੀਂ, ਤੁਹਾਡਾ ਕੀ ਮੰਨਣਾ ਕਿ ਨਜ਼ਰ ਲੱਗਣਾ ਹੁੰਦਾ ਆ ਕਿ ਨਹੀਂ ਹੁੰਦਾ? ਕਦੀ ਕੋਈ ਬਿਮਾਰ ਹੋ ਜਾਂਦਾ, ਕਦੀ ਕੋਈ ਬਿਮਾਰ ਹੋ ਜਾਂਦਾ। ਹੁਣ ਕੱਲ੍ਹ ਤਕਦੀਰ ਰਾਤ ਹੋ ਗਈ ਬਿਮਾਰ, ਤਕਦੀਰ ਠੀਕ ਹੋਈ ਤੇ ਹੁਣ ਮਹਿਕਦੀਪ ਨੂੰ ਵੋਮਟਿੰਗ ਲੱਗ ਗਈਆਂ। ਪਤਾ ਨਹੀਂ ਕੀ ਚੱਕਰ ਆ, ਇੱਕ ਜਣਾ ਠੀਕ ਹੁੰਦਾ, ਇੱਕ ਜਣਾ ਫੇਰ ਬਿਮਾਰ ਹੋ ਜਾਂਦਾ। ਕੀ ਚੱਲ ਰਿਹਾ ਆ, ਕੀ ਸਿਸਟਮ ਆ, ਕੋਈ ਕੁਛ ਨਹੀਂ ਪਤਾ ਲੱਗ ਰਿਹਾ। ਤੇ ਹੁਣ ਅੱਜ ਵਲੌਗ ਦੀ ਐਂਡਿੰਗ ਮੈਂ ਕਰਨ ਲੱਗੀ, ਕਿਉਂਕਿ ਮਹਿਕਦੀਪ ਦੀ ਸਿਹਤ ਨਹੀਂ ਠੀਕ। ਸਾਰਾ ਦਿਨ ਅੱਜ ਸਾਗ ਬਣਾਉਣ 'ਚ ਲੱਗ ਗਿਆ ਤੇ ਦੀਦੀ ਹੁਣਾਂ ਦਾ ਸੰਧਾਰਾ ਵਗੈਰਾ ਪੈਕ ਕਰਨਾ ਸੀ ਤੇ ਬਾਕੀ ਬਿਸਕੁਟ ਵਗੈਰਾ ਆ ਗਿਆ ਸੀ, ਉਹ ਪਾਏ ਪਾ ਕੇ ਰੱਖ ਦਿੱਤੇ ਆ। ਤੇ ਮੰਮੀ ਨੇ ਵੀ ਮੈਨੂੰ ਹਜ਼ਾਰ ਰੁਪਈਆ ਦਿੱਤਾ ਕਿ ਤੂੰ ਆਪਦੇ ਲਈ ਸਮਾਨ ਲਿਆਈ। ਵੈਸੇ ਮੈਂ ਕਿਹਾ ਸੀ ਨਹੀਂ, ਮੈਨੂੰ ਲੋੜ ਨਹੀਂ ਹੈਗੀ, ਮੈਂ ਜਦੋਂ ਚੀਜ਼ਾਂ ਮੇਰੇ ਕੋਲ ਵਾਧੂ ਪਈਆਂ ਮੈਂ ਕੀ ਕਰਨੀਆਂ, ਪਰ ਮੰਮੀ ਕਹਿੰਦੇ ਨਹੀਂ ਵੀ ਅ ਤੇਰਾ ਵੀ ਸੰਧਾਰਾ ਅਸੀਂ ਦੇਣਾ ਹੈ। ਬਿਸਕੁਟ ਮੰਮੀ ਨੇ ਬਣਵਾ ਦਿੱਤੇ ਸੀਗੇ, ਉਹ ਮਹਿਕਦੀਪ ਨੂੰ ਪੈਸੇ ਫੜਾਤੇ ਸੀਗੇ ਵੀ ਜੋਤ ਲਈ ਬਿਸਕੁਟ ਬਣਾ ਕੇ ਲਿਆ ਦਿਓ, ਤੇ ਅੱਜ ਮੈਨੂੰ ਉੱਦਾਂ ਪੈਸੇ ਦੇ ਦਿੱਤੇ ਸੀ ਵੀ ਤੂੰ ਵੀ ਆਪਣਾ ਮੇਕਅਪ ਦਾ ਸਮਾਨ ਬੰਗਾ ਬੁੰਗਾ ਲੈ ਆਈ। ਤੇ ਬਾਕੀ ਦੇਖਦੇ ਹਾਂ, ਜੇ ਕੱਲ੍ਹ ਨੂੰ ਟਾਈਮ ਲੱਗਾ ਕੱਲ੍ਹ ਨੂੰ ਲਿਆਵਾਂਗੇ, ਨਹੀਂ ਤਾਂ ਪਰਸੋਂ ਲਿਆਵਾਂਗੇ, ਕਿਉਂਕਿ ਕੱਲ੍ਹ ਨੂੰ ਆਪਾਂ ਜਾਣਾ ਆ ਕਿਤੇ। ਕਿੱਥੇ ਜਾਣਾ ਤੁਹਾਨੂੰ ਨੈਕਸਟ ਵਲੌਗ 'ਚ ਪਤਾ ਲੱਗ ਜਾਊਗਾ। ਤੇ ਮੇਰਾ ਪੇਕਿਆਂ ਤੋਂ ਵੀ ਸੰਧਾਰਾ ਆ ਗਿਆ, ਬਾਕੀ ਮੰਮੀ ਡੈਡੀ ਤਾਂ ਇੱਥੇ ਹੀ ਸੀਗੇ ਤੇ ਭਰਾ ਮੇਰਾ ਬਾਹਰ ਆ, ਸਾਰਿਆਂ ਨੂੰ ਪਤਾ ਆ। ਸੋ ਮੈਨੂੰ ਵੀ ਬੜਾ ਚਾਅ ਹੋਊਗਾ ਜਦੋਂ ਉਹ ਆਊਗਾ, ਉਹਦਾ ਵਿਆਹ ਹੋਊਗਾ ਤੇ ਮੇਰੇ ਭਰਾ ਭਰਜਾਈ ਦੋਏ ਜਾਣੇ ਮੰਮੀ ਡੈਡੀ ਹੁਣੇ ਮੇਰਾ ਸੰਧਾਰਾ ਲੈ ਕੇ ਆਉਣਗੇ। ਤੇ ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਕਿਸੇ ਨਵੇਂ ਵਲੌਗ ਦੇ ਨਾਲ। ਇੱਧਰ ਮਹਾਨ ਸ਼ਖਸੀਅਤ ਆ, ਖਾ ਪੀ ਕੇ ਤੇ ਪੈ ਗਏ। ਇਹ ਖੁੱਲੇ 'ਚ ਹੀ ਪੈਂਦਾ ਵੈਸੇ, ਅੱਜ ਕੱਲ ਪਤਾ ਨਹੀਂ ਕਿਉਂ ਇਹਨੂੰ ਬਾਹਰ ਪੈਣਾ ਜ਼ਿਆਦਾ ਪਸੰਦ, ਅੱਗੇ ਏਸੀ ਤੋਂ ਬਿਨਾਂ ਸਾਹ ਨਹੀਂ ਲੈਂਦਾ ਹੁੰਦਾ ਸੀ। ਤੇ ਆਪਾਂ ਦੇਖਦੇ ਹਾਂ ਜੇ ਉੱਥੇ ਪੈਂਦਾ ਤਾਂ ਉੱਥੇ ਪਾ ਦਾਂਗੇ ਅੰਦਰ। ਹਾਂਜੀ, ਮੈਨੂੰ ਕੀ ਪਤਾ,
ਮੇਰਾ ਫੋਨ ਤੂੰ ਸੁਣਿਆ ਸੀ।
ਪਤਾ ਨਹੀਂ ਮੈਂ ਕਿੱਥੇ ਰੱਖਤਾ। ਤੇ ਬਾਕੀ ਮੈਂ ਤੁਹਾਨੂੰ ਆਪਣਾ ਸੂਟ ਦਿਖਾਉਣਾ ਸੀਗਾ ਜਿਹੜਾ ਮੈਂ ਸਟਿਚ ਕਰਾਇਆ ਆ, ਮੈਨੂੰ ਚੇਤੇ ਭੁੱਲ ਗਿਆ, ਮੈਂ ਬਲੌਗ ਦੀ ਐਂਡਿੰਗ ਕਰੀ ਜਾਂਦੀ ਆ। ਸੂਟ ਮੈਂ ਤੁਹਾਨੂੰ ਹੁਣ ਦਿਖਾਉਣੀ ਆ ਵੀ ਮੈਂ ਕਿਹੜਾ ਕੱਲ੍ਹ ਨੂੰ ਕੱਲ੍ਹ ਨੂੰ ਸ਼ਾਇਦ ਮੈਂ ਉਹੀ ਪਾ ਕੇ ਜਾਵਾਂ, ਕਿਉਂਕਿ ਮੈਨੂੰ ਜ਼ਿਆਦਾ ਇੱਦਾਂ ਹੁੰਦਾ ਵੀ ਗਰਮੀ ਦੇ ਵਿੱਚ ਕਾਟਨ ਦੇ ਸੂਟ ਹੀ ਪਾਏ ਜਾਣ, ਕੋਈ ਬਾਹਲੇ ਕੱਢੇ ਵੱਡੇ ਮੈਨੂੰ ਚੰਗੇ ਨਹੀਂ ਲੱਗਦੇ ਹੈਗੇ, ਕਿਉਂਕਿ ਵੈਦਰ ਦੇ ਹਿਸਾਬ ਨਾਲ ਹੀ ਕੱਪੜਾ ਪਾਇਆ ਸੋਹਣਾ ਲੱਗਦਾ ਆ। ਤੇ ਕਿਤੇ ਵੀ ਜਾਣਾ ਹੋਵੇ ਮੈਨੂੰ ਹੁੰਦਾ ਮੈਂ ਕੰਫਰਟੇਬਲ ਹੋ ਕੇ ਜਾਵਾਂ, ਵੀ ਇਹ ਨਾ ਹੋਵੇ ਉੱਥੇ ਜਾ ਕੇ ਮੇਰੇ ਕੋਲ ਕੁਛ ਹੋਵੇ ਨਾ, ਜਾਂ ਮੈਂ ਇੱਕ ਜਗ੍ਹਾ ਬੈਠੀ ਰਵਾਂ, ਏਸੀ ਥੱਲੇ ਬੈਠੀ ਰਵਾਂਗੇ, ਹਾਏ ਹਾਏ ਗਰਮੀ ਬਹੁਤ ਹੈ, ਮੈਂ ਸੂਟ ਇੰਨਾ ਹੈਵੀ ਪਾ ਜਾ। ਹਾਂ ਵਿਆਹ ਸ਼ਾਦੀ ਤੇ ਮੰਨਿਆ, ਪਰ ਉੱਦਾਂ ਨਾਰਮਲੀ ਮੇਰਾ ਇਹ ਹੁੰਦਾ ਮੈਂ ਨਾਰਮਲ ਸੂਟ ਪਾ ਕੇ ਜਾਵਾਂ। ਤੇ ਕੱਲ੍ਹ ਨੂੰ ਮੈਂ ਦਿਖਾਉਣੀ ਤੁਹਾਨੂੰ ਕਿਹੜਾ ਸੂਟ ਪਾ ਕੇ ਜਾਣਾ, ਦਿਖਾਉਣੀ ਆ ਜਾਂ ਸਵੇਰ ਨੂੰ ਹੀ ਦਿਖਾ ਦੂੰਗੀ, ਕਿਉਂਕਿ ਹੁਣ ਮੈਂ ਤਾਂ ਆਪ ਬਹੁਤ ਜ਼ਿਆਦਾ ਥੱਕੀ ਪਈ ਹਾਂ। ਕੱਲ੍ਹ ਸਾਰੀ ਰਾਤ ਨਹੀਂ ਸੁੱਤੀ ਕਿਉਂਕਿ ਤਕਦੀਰ ਅੱਧੇ ਅੱਧੇ ਘੰਟੇ ਬਾਅਦ ਉੱਠਦੀ ਸੀ ਤਾਂ ਉਹਨੂੰ ਵੋਮਿਟ ਹੁੰਦੀ ਸੀ। ਫਿਰ ਅੱਜ ਉਹਨੂੰ ਮੈਡੀਸਨ ਲਿਆਤੀ ਤੇ ਹੁਣ ਮੈਡੀਸਨ ਮਹਿਕਦੀਪ ਨੂੰ ਵੀ ਦੇਣੀ ਆ, ਡੈਡੀ ਨੂੰ ਵੀ ਦੇਣੀ ਆ ਤੇ ਤਕਦੀਰ ਨੂੰ ਵੀ ਦੇਣੀ ਆ। ਤੇ ਹਜੇ ਮੈਂ ਤਾਂ ਮੈਂ ਹੀ ਬਚੀ ਹੋਈ ਆ, ਬਾਕੀ ਸਾਰੇ ਇੱਕ ਇੱਕ ਵਾਰੀ ਬਿਮਾਰ ਹੋ ਹਟੇ ਆ। ਤੇ ਵਾਹਿਗੁਰੂ ਮਿਹਰ ਕਰੇ, ਸਾਰੇ ਜਣੇ ਅਰਦਾਸ ਬੇਨਤੀ ਜ਼ਰੂਰ ਕਰਿਆ ਕਰੋ ਕਿ ਸੁੱਖ ਸ਼ਾਂਤੀ ਹੋਵੇ ਤੇ ਖੁਸ਼ੀਆਂ ਵਾਲਾ ਮਾਹੌਲ ਪਹਿਲਾਂ ਤੋਂ ਫੇਰ ਆ ਜਾਵੇ। ਤੇ ਮਿਲਦੇ ਹਾਂ ਕਿਸੇ ਨਵੇਂ ਵਲੌਗ ਦੇ ਨਾਲ, ਉਦੋਂ ਲਈ ਗੁੱਡ ਨਾਈਟ, ਬਾਏ ਬਾਏ।